ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਅਸੀਂ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਘੋਨੇਵਾਲਾ, ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਨੁਕਸਾਨ ਹੈ, ਪਾਣੀ ਨੇ ਇੰਨਾ ਨੁਕਸਾਨ ਕਰਿਆ ਵੀ ਖੰਭੇ ਵਾਲੀਆਂ ਤਾਰਾਂ ਤੋਂ ਉੱਪਰ ਪਾਣੀ ਚਲਿਆ ਗਿਆ। ਆਹ ਇੱਖ ਹੈ ਜਿਹੜਾ ਦੇਖ ਰਹੇ ਹੋ ਵੀਡੀਓ 'ਚ ਤੁਸੀਂ, ਤੇ ਬੜੇ ਕਹਿੰਦੇ ਕਹਾਉਂਦੇ, ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ 'ਚ ਖੱਬੀ ਖਾਨ, ਜਿਹੜੇ ਦਰਖਤ ਕੋਈ ਛੇੜ ਨਹੀਂ ਸਕਦਾ, ਪਾਣੀ ਨੇ ਉਹ ਪੱਟ ਕੇ ਸਿੱਟਤੇ। ਮੈਂ ਤੁਹਾਨੂੰ ਆਹ ਦਿਖਾ ਰਿਹਾ ਜਿਹੜਾ ਆਹ ਪੁਲ ਦੇ ਦੋਨੇ ਪਾਸੇ ਸੜਕ ਬਣੀ ਹੋਈ ਸੀਗੀ, ਸੜਕ ਵੀ ਲਾ ਕੇ ਖਿੱਚ ਕੇ ਲੈ ਗਿਆ ਪਾਣੀ। ਕੱਲਾ ਜਿਹੜਾ ਸੀਮੈਂਟ ਦਾ ਬਣਿਆ ਸੀ ਉਹ ਰਹਿ ਗਿਆ। ਆਹ ਇੱਖ ਹੈ, ਇੱਖ ਸਾਰਾ ਬਰਬਾਦ ਹੋ ਗਿਆ। ਦੇਖ ਲਓ ਇੱਖ ਦਾ ਕੀ ਕੁਛ ਬਣ ਗਿਆ। ਤੇ ਆਹ ਦਰਖਤ ਨੇ ਖੱਬੀ ਖਾਨ ਜਿਹੜੇ ਜੜ੍ਹਾਂ ਤੋਂ ਹੀ ਸਿੱਟ ਤੇ ਪਾਣੀ ਨੇ ਚੱਕ ਕੇ, ਜਿਨ੍ਹਾਂ ਨੂੰ ਕਰੇਨ ਨਹੀਂ ਤੀ ਖਿੱਚ ਸਕਦੀ, ਉਹ ਦੇਖ ਲਓ ਪਾਣੀ ਨੇ ਜੜ੍ਹਾਂ ਤੋਂ ਹੀ ਪੱਟ ਕੇ ਸਿੱਟ ਤੇ। ਬਹੁਤ ਜ਼ਿਆਦਾ ਨੁਕਸਾਨ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ 'ਚ ਹੋਇਆ, ਇਹ ਪਿੰਡ ਘੋਨੇਵਾਲੇ ਦਾ ਹੀ ਹੋਇਆ ਸਭ ਤੋਂ ਜ਼ਿਆਦਾ। ਸੜਕਾਂ ਟੁੱਟ ਗਈਆਂ, ਬਿਜਲੀ ਆ ਮਹੀਨਾ ਲੰਘਣ ਤੋਂ ਬਾਅਦ ਵੀ ਬਿਜਲੀ ਦੀਆਂ ਤਾਰਾਂ ਹਜੇ ਵੀ, ਖੰਭੇ ਵੀ ਓਕਣੇ ਪਏ ਨੇ। ਕੋਈ ਜਿਹੜੇ ਬੰਨ੍ਹ ਨੇ ਬਾਬੇ ਕਰ ਰਹੇ ਨੇ ਸਰਕਾਰਾਂ ਵੱਲੋਂ, ਅੱਜ ਤੱਕ ਵੀ ਕੁਛ ਇੱਥੇ ਲੋਕਾਂ ਦੇ ਮੁੜ ਵਸੇਵੇ ਲਈ ਵੀ ਕੋਈ ਐਡਾ ਬੜਾ ਯਤਨ ਨਹੀਂ ਕੀਤਾ ਗਿਆ। ਦਰਖਤ ਨੇ ਜਿਹੜੇ ਪੱਟੇ ਗਏ ਨੇ, ਦੇਖੋ ਕਿੰਨਾ ਨੁਕਸਾਨ ਹੋਇਆ। ਸੋ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਇਹਨਾਂ ਭਰਾਵਾਂ ਦੇ ਮੁੜ ਵਸੇਵੇ ਲਈ ਬਹੁਤ ਯਤਨ ਕਰਨੇ ਪੈਣੇ ਨੇ। ਆਹ ਰੇਤ ਹੈ ਜਿਹੜੀ ਖੇਤ ਦੇ ਵਿੱਚ ਇੰਨੀ ਭਰ ਗਈ। ਤੇ ਕੋਸ਼ਿਸ਼ ਕਰੋ ਵੀ ਆ ਕੇ, ਆਪ ਆ ਕੇ ਸੇਵਾ ਵੀ ਕਰਕੇ ਜਾਓ, ਸੇਵਾ ਇਹਨਾਂ ਨੂੰ ਡੀਜ਼ਲ ਵਾਸਤੇ ਦੇ ਕੇ ਵੀ ਜਾਓ, ਕਿਉਂਕਿ ਬੰਨਾਂ ਦਾ ਜਿਹੜਾ ਕੰਮ ਉਹ ਲਗਾਤਾਰ ਚੱਲ ਰਿਹਾ। ਰੋਡ ਰੂਲਰ ਸੀਗਾ ਖੜ੍ਹਾ, ਇਹ ਤੋਂ ਉੱਪਰ ਪਾਣੀ ਚੱਲ ਗਿਆ ਸੀਗਾ। ਉੱਪਰ ਮੈਂ ਜਿਹੜੀ ਤਾਰ ਦਿਖਾ ਰਿਹਾ ਤੁਹਾਨੂੰ, ਇਹ ਤਾਰ ਖੰਭੇ ਵਾਲੀ ਤਾਰ ਹੈ, ਇਹਦੇ ਉੱਪਰ ਤੋਂ ਪਾਣੀ ਚੱਲ ਗਿਆ। ਰੋਡ ਰੂਲਰ ਉੱਥੇ ਹੀ ਖੜ੍ਹਾ, ਦੇਖ ਲਓ ਝੋਟਾ। ਬਾਕੀ ਹੋਰ ਜਗ੍ਹਾ ਤੇ ਜਾ ਰਹੇ ਹਾਂ ਅਸੀਂ, ਉੱਥੇ ਵੀਡੀਓ ਤੁਹਾਡੇ ਨਾਲ ਫਿਰ ਦੁਬਾਰਾ ਫਿਰ ਸ਼ੇਅਰ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।